ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਤ ਸੰਗਤ। ਵਾਰ ਸ਼ਲੋਕਾਂ ਨਾਲ ਸ਼ਲੋਕ ਮਹੱਲਾ ਤੀਜਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਬਖਸ਼ਿਸ਼ਾਂ ਕਰਦੇ ਨੇ, ਆਓ ਸਰਵਣ ਕਰੀਏ। ਹਸਤੀ ਸਿਰ ਜਿਉ ਅੰਕਸ ਹੈ, ਐਰਣ ਜਿਉ ਸਿਰ ਦੇਹ। ਪਿਆਰਿਓ, ਜਿਸ ਤਰ੍ਹਾਂ ਇੱਕ ਹਾਥੀ ਬੜਾ ਬਲਵਾਨ ਹੈ, ਸਾਡਾ ਮਨ ਵੀ ਉਸੇ ਤਰ੍ਹਾਂ ਹੀ ਬਲਵਾਨ ਹੈ। ਸੰਸਾਰ ਦੇ ਉੱਤੇ ਬੜੀਆਂ ਬੜੀਆਂ ਮਜੈਲਾਂ ਬਣੀਆਂ ਨੇ, ਬੜੇ ਬੜੇ ਉਪਕਰਨ ਬਣੇ ਨੇ, ਪਰ ਪਿਆਰਿਓ ਜਿਤਨੀ ਚਾਲ ਮਨ ਦੀ ਹੈ ਉਨੀ ਕਿਸੇ ਦੀ ਨਹੀਂ। ਮਨ ਦੇ ਵਿੱਚ ਤੁਸੀਂ ਖਿਆਲ ਕਰ ਲਓ ਕਿ ਅਸੀਂ ਇੰਗਲੈਂਡ ਬੈਠੇ ਹਾਂ, ਇੱਕ ਸਕਿੰਟ ਦੇ ਵਿੱਚ ਮਨ ਤੁਹਾਨੂੰ ਇੰਗਲੈਂਡ ਦੇ ਵਿੱਚ ਲੈ ਜਾਏਗਾ, ਇੱਕ ਸੈਕਿੰਡ ਦੇ ਵਿੱਚ ਤੁਹਾਨੂੰ ਅਮਰੀਕਾ, ਕੈਨੇਡਾ ਲੈ ਜਾਏਗਾ। ਇਤਨੀ ਸਪੀਡ ਪਿਆਰਿਓ ਕਿਸੇ ਵੀ ਚੀਜ਼ ਦੀ ਨਹੀਂ। ਔਰ ਇਸੇ ਤਰ੍ਹਾਂ ਹੀ ਬਲ ਵਾਲਾ ਹੈ ਹਾਥੀ। ਤੇ ਪਿਆਰਿਓ, ਹਾਥੀ ਨੂੰ ਕਾਬੂ ਕਰਨ ਵਾਸਤੇ ਮਹਾਵਤ ਦੇ ਕੋਲ ਹੁੰਦਾ ਹੈ ਅੰਕਸ। ਅੰਕਸ ਦੇ ਅੱਗੇ, ਲੋਹੇ ਦੀ ਛੜੀ ਦੇ ਅੱਗੇ ਇੱਕ ਬਰੀਕ ਨੋਕ ਵਾਲੀ ਸੂਈ ਲੱਗੀ ਹੁੰਦੀ ਹੈ। ਜਿਸ ਵੇਲੇ ਹਾਥੀ ਖਰਾਬੀ ਕਰਦਾ ਹੈ ਪਿਆਰਿਓ, ਤੇ ਉਹ ਸੂਈ ਜਿਹੜੀ ਹੈ ਜਦੋਂ ਮਹਾਵਤ ਉਹਦੇ ਸਿਰ 'ਚ ਚੁਭਾਉਂਦਾ ਹੈ ਨਾ, ਤੇ ਹਾਥੀ ਦੀਆਂ ਚੰਘਿਆੜਾਂ ਪੈਣ ਲੱਗ ਪੈਂਦੀਆਂ ਨੇ। ਹਾਥੀ ਬਲਵਾਨ ਹਾਥੀ ਜਿਹੜਾ ਕਾਬੂ 'ਚ ਆ ਜਾਂਦਾ ਹੈ। ਫਿਰ ਪਿਆਰਿਓ ਤੁਸੀਂ ਵੇਖਿਆ ਹੋਣਾ ਲੰਘਦਿਆਂ ਟੱਪਦਿਆਂ ਕਿ ਜਿਸ ਬੰਨੇ ਨੂੰ ਅੱਡੀ ਲਾਉਂਦਾ ਹੈ ਉਹਦੇ ਸਿਰ ਦੇ ਉੱਤੇ ਉਸੇ ਬੰਨੇ ਮੁੜ ਜਾਂਦਾ ਹੈ। ਜੇ ਉਹਨੂੰ ਖਿਲਾਰਨਾ ਹੈ ਤੇ ਉਹਨੂੰ ਜੁਗਤੀ ਦੱਸੀ ਹਾਥੀ ਨੂੰ, ਹਾਥੀ ਖੜੋ ਜਾਂਦਾ ਹੈ। ਸੋ ਕਹਿਣ ਦਾ ਭਾਵ ਗੁਰੂ ਅਮਰਦਾਸ ਜੀ ਕਹਿੰਦੇ ਹਸਤੀ ਸਿਰ ਜਿਉ ਅੰਕਸ ਹੈ, ਐਰਣ ਜਿਉ ਸਿਰ ਦੇਹ। ਪਹਿਲੀ ਮਿਸਾਲ ਹਾਥੀ ਦੀ ਦਿੱਤੀ ਹੈ, ਦੂਸਰੀ ਮਿਸਾਲ ਪਿਆਰਿਓ ਐਰਣ ਦੀ ਦਿੱਤੀ ਹੈ। ਲੋਹਾ ਭੱਠੀ ਵਿੱਚ ਸਾੜਿਆ, ਗਰਮ ਕੀਤਾ, ਲੋਹੇ ਨੇ ਆਪਣੇ ਆਪ ਨੂੰ ਜਲਾਇਆ, ਸੰਨੀ ਦੇ ਨਾਲ ਲੋਹੇ ਨੂੰ ਪਕੜਿਆ ਤੇ ਐਰਣ ਦੇ ਉੱਤੇ ਪਿਆਰਿਓ ਜਦੋਂ ਰੱਖਿਆ ਤੇ ਫਿਰ ਜਦੋਂ ਸਿਰ ਤੇ ਹਥੌੜੇ ਪੈਂਦੇ ਨੇ ਤੇ ਫਿਰ ਉਸ ਨੂੰ ਉਹ ਲੋਹਾਰ ਜਿਹੜਾ ਹੈ ਉਹ ਆਪਣੀ ਮਰਜ਼ੀ ਦੇ ਨਾਲ ਮੋੜਦਾ ਹੈ ਤੇ ਲੋਹਾ ਵੀ ਉਧਰ ਨੂੰ ਮੁੜਦਾ ਜਾਂਦਾ ਹੈ।
ਤੇ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੋ ਮਿਸਾਲਾਂ ਦੇ ਕੇ ਕਹਿੰਦੇ, ਮਨ ਤਨ ਆਗੇ ਰਾਖ ਕੇ ਊਠੀ ਸੇਵ ਕਰੇ। ਇਸ ਤਰੀਕੇ ਦੇ ਨਾਲ ਮਨ ਅਤੇ ਤਨ ਨੂੰ ਸਤਿਗੁਰੂ ਦੇ ਅੱਗੇ ਨਿਛਾਵਰ ਕਰ ਤੇ ਫੇਰ ਸੇਵਾ ਕਰਕੇ ਕਮਾ ਕੇ ਵੇਖ ਤੇ ਕਿਵੇਂ ਬਰਕਤਾਂ ਪੈਂਦੀਆਂ ਨੇ। ਆਪਾ ਭਾਵ ਨਿਛਾਵਰ ਕਰਦੇ ਗੁਰੂ ਦੇ ਅੱਗੇ। ਇਉਂ ਗੁਰਮੁਖ ਆਪ ਨਿਵਾਰੀਏ ਸਭ ਰਾਜ ਸ੍ਰਿਸ਼ਟ ਕਾਲੇ। ਤੇ ਜਿਹੜੇ ਗੁਰਮੁਖ ਪਿਆਰੇ ਇਸ ਤਰੀਕੇ ਦੇ ਨਾਲ ਸੇਵ ਕਮਾਉਂਦੇ ਆ, ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਨ ਪਾਈਏ, ਨਾਨਕ ਗੁਰਮੁਖ ਬੁੱਝੀਏ ਜਾਂ ਆਪੇ ਨਦਰ ਕਰੇ। ਪਿਆਰਿਓ, ਜਿਹੜੇ ਗੁਰਮੁਖ ਨੇ, ਇੱਕ ਮਨਮੁਖ ਹੈ ਤੇ ਇੱਕ ਗੁਰਮੁਖ ਹੈ। ਗੁਰਮੁਖ ਕੌਣ ਹੈ ਪਿਆਰਿਓ? ਜਿਹੜਾ ਗੁਰੂ ਦੀ ਮੱਤ ਨੂੰ ਧਾਰਨ ਕਰਦਾ ਜੀ, ਜਿਹੜਾ ਗੁਰੂ ਦੇ ਸ਼ਬਦ ਨੂੰ ਹਿਰਦੇ 'ਚ ਵਸਾਉਂਦਾ ਜੀ, ਜਿਹੜਾ ਗੁਰੂ ਦੀ ਗੱਲ ਨੂੰ ਜੋ ਗੁਰ ਕਹੇ ਸੋਈ ਭਲ ਮਾਨੇ ਕਰਕੇ ਮੰਨਦਾ ਹੈ, ਉਸ ਨੂੰ ਕਹਿੰਦੇ ਜੇ ਗੁਰਮੁਖ। ਤੇ ਭਾਵੇਂ ਆਪਾਂ ਗੁਰਦੁਆਰੇ ਵੀ ਆਈ ਜਾਈਏ, ਮੱਥੇ ਵੀ ਟੇਕੀ ਜਾਈਏ, ਗੁਰੂ ਦੀ ਗੱਲ ਨੂੰ ਨਾ ਮੰਨੀਏ, ਆਪਣੇ ਮਨ ਦੀ ਗੱਲ ਨੂੰ ਮੰਨੀਏ ਤੇ ਪਿਆਰਿਓ ਉਹ ਹੁੰਦਾ ਜੇ ਮਨਮੁਖ। ਕਿਸੇ ਭੁਲੇਖੇ 'ਚ ਨਾ ਰਹਿ ਜਾਓ ਕਿ ਜਿਹੜਾ ਗੁਰਦੁਆਰੇ ਨਹੀਂ ਆਉਂਦਾ ਉਹੀ ਮਨਮੁਖ ਹੁੰਦਾ। ਪਿਆਰਿਓ ਨਹੀਂ, ਜਿਹੜਾ ਗੁਰੂ ਦੀ ਗੱਲ ਨਹੀਂ ਮੰਨਦਾ ਉਹ ਮਨਮੁਖ ਹੈ। ਤੇ ਜਿਹੜੇ ਮੰਨਦੇ ਨੇ, ਆਓ ਉਹਨਾਂ ਦੀ ਬਾਬਤ ਆਪ ਜੀ ਨਾਲ ਜਾਣਕਾਰੀ ਸਾਂਝੀ ਕਰੀਏ। ਭਾਈ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਵੇਲੇ ਇੱਕ ਸਿੱਖ ਹੋਇਆ ਹੈ, ਬੜਾ ਅਨੰਨ ਸਿੱਖ, ਜਿਹੜਾ ਗੁਰੂ ਦੇ ਦਰ ਤੇ ਹਾਜ਼ਰੀਆਂ ਵੀ ਭਰਦਾ ਹੈ, ਸੇਵ ਵੀ ਕਮਾਉਂਦਾ ਹੈ, ਤਨ ਮਨ ਧਨ ਨਾਲ ਸੇਵਾ ਵੀ ਕਰਦਾ ਹੈ, ਦਸਾਂ ਨਵਾਂ ਦੀ ਕਿਰਤ ਕਮਾਈ ਵੀ ਕਰਦਾ ਹੈ। ਪਿਆਰਿਓ, ਉਹਦਾ ਨਾਂ ਜੀ ਸ਼ੀਹਾਂ। ਭਾਈ ਸ਼ੀਹਾਂ ਜੀ ਕੀ ਕਰਦਾ ਹੈ? ਰੋਜ਼ਾਨਾ ਲੱਕੜੀਆਂ ਕੱਟਦਾ, ਲੱਕੜੀਆਂ ਨੂੰ ਸੁਕਾਉਂਦਾ ਹੈ, ਬਾਲਣ ਪਾੜਦਾ ਹੈ, ਸੁੱਕਾ ਬਾਲਣ ਵੇਚ ਲੈਂਦਾ ਹੈ, ਗਿੱਲਾ ਬਾਲਣ ਜਿਹੜਾ ਅੱਗੇ ਕੰਮ ਦਿੱਤੀ ਜਾਂਦਾ ਸੁੱਕੀ ਜਾਂਦਾ ਹੈ। ਤੇ ਪਿਆਰਿਓ ਉਸ ਨੂੰ ਵੇਚ ਕੇ ਤੇ ਉਹਦੇ ਘਰ ਦੇ ਵਿੱਚ ਇੱਕ ਘਰ ਵਾਲੀ ਅਤੇ ਇੱਕ ਛੋਟਾ ਜਿਹਾ ਬੱਚਾ ਹੈ। ਘਰ ਦਾ ਨਿਰਵਾਹ ਬਾਲਣ ਵੇਚ ਕੇ ਚਲਾਉਂਦਾ, ਭਾਵ ਕਿ ਦਸਾਂ ਨਵਾਂ ਦੀ ਕਿਰਤ ਉਹ ਕਰਦਾ ਹੈ। ਤੇ ਗੁਰੂ ਨਾਨਕ ਦੇਵ ਜੀ ਦੇ ਦਰ ਦਾ ਅਨੰਨ ਸੇਵਕ ਹੈ। ਸਮਾਂ ਪਿਆ ਬਰਸਾਤਾਂ ਦੇ ਵਿੱਚ ਬਾਲਣ ਵੀ ਗਿੱਲਾ ਹੋ ਜਾਂਦਾ, ਬਾਲਣ ਵੱਢਿਆ ਵੀ ਨਹੀਂ ਜਾਂਦਾ, ਮੱਛਰ ਵੀ ਬਹੁਤ ਵੱਧ ਜਾਂਦਾ ਹੈ। ਤੇ ਭਾਈ ਸ਼ੀਹਾਂ ਜੀ ਬਿਮਾਰ ਪੈ ਗਏ। ਤਿੰਨ ਦਿਨ ਬੁਖਾਰ ਕਰਕੇ ਘਰੋਂ ਉੱਠਿਆ ਨਹੀਂ ਗਿਆ। ਹੁਣ ਉਹਨਾਂ ਜ਼ਮਾਨਿਆਂ ਦੇ ਵਿੱਚ ਪਿਆਰਿਓ ਸਿੱਧਾ ਪਾਣੀ ਇੰਨਾ ਘਰਾਂ ਦੇ ਵਿੱਚ ਨਹੀਂ ਸੀ ਹੁੰਦਾ।
ਘਰ ਦੇ ਵਿੱਚ ਮਸਾਂ ਗੁਜ਼ਾਰੇ ਚੱਲਦੇ ਸਨ। ਤੇ ਪੁਰਾਣੇ ਜ਼ਮਾਨੇ 'ਚ ਜੇ ਕਿਸੇ ਦੇ ਪਿਆਰੇ ਹੁੰਦਾ ਸੀ ਨਾ, ਤੇ ਕਈ ਤੇ ਬੀਬੀਆਂ ਚੱਕੀ ਤੇ ਪੀਹ ਲੈਂਦੀਆਂ ਸਨ ਤੇ ਕਈ ਖਰਾਸ ਡੀਕਦੇ ਸਨ। ਦਾਸਾਂ ਨੇ ਖਰਾਸ ਆਪਣੇ ਅੱਖੀਂ ਵੇਖਿਆ, ਬਲਦ ਜਾ ਕੇ ਜੋਤਦੇ ਨੇ ਤੇ ਉਹ ਦਾਣੇ ਪਾਉਣੇ ਤੇ ਖਰਾਸ ਦੇ ਉੱਤੇ ਆਟਾ ਪੀਸਣਾ। ਲਾਈਟਾਂ ਬੱਤੀਆਂ ਦਾ ਉਦੋਂ ਜ਼ਮਾਨਾ ਨਹੀਂ ਸੀ। ਤੇ ਕਈ ਕਈ ਦਿਨ ਵਾਰੀ ਨਾ ਆਉਣੀ ਤੇ ਭੁੱਖਣ ਭਾਣੇ ਕਈ ਬਜ਼ੁਰਗਾਂ ਨੇ ਜਿਹੜੇ ਇੱਜ਼ਤ ਬਣਾਉਣ ਵਾਸਤੇ ਜਾਂ ਹਉਮੈ ਹੰਕਾਰ ਵਾਸਤੇ ਪਰਿਆਂ ਦੇ ਵਿੱਚ ਜਾ ਕੇ ਬੈਠਣਾ ਪਿਆਰਿਓ, ਚਿੱਟੇ ਚਾਦਰੇ, ਚਿੱਟੇ ਕੱਪੜੇ, ਸਿਰ ਦੇ ਉੱਤੇ ਤੁਰਲੇ ਵਾਲੀ ਪੱਗ ਬੰਨ੍ਹ ਕੇ ਤੇ ਝੂਠੇ ਜਿਹੇ ਡਕਾਰ ਮਾਰੀ ਜਾਣੇ ਤੇ ਭੁੱਖੇ ਤਿੰਨਾਂ ਦਿਨਾਂ ਦੇ ਹੋਏ। ਐਸਾ ਜ਼ਮਾਨਾ ਸੀ। ਸੀਹਾਂ ਭਾਈ ਸੀਹਾਂ ਜਿਹੜਾ ਹੈ ਪਿਆਰਿਓ, ਉਹ ਵੀ ਭੁੱਖਾ ਹੈ, ਬੱਚੇ ਨੂੰ ਵੀ ਦੁੱਧ ਨਹੀਂ ਪਿਲਾਇਆ ਜਾਂਦਾ ਕਿਉਂਕਿ ਘਰ ਵਾਲੀ ਵੀ ਪ੍ਰਸ਼ਾਦਾ ਨਹੀਂ ਛਕ ਰਹੀ, ਕਿਸੇ ਕੋਲੋਂ ਮੰਗਦੇ ਨਹੀਂ। ਤੇ ਦੋ ਤੀਜੇ ਦਿਨ ਜਦੋਂ ਮਾੜਾ ਜਿਹਾ ਠੀਕ ਪਿਆਰੇ ਹੋਇਆ ਤੇ ਕੁਝ ਥੋੜ੍ਹਾ ਜਿਹਾ ਬਾਲਣ ਜਿਹੜਾ ਸੀ ਉਹ ਦੇ ਕੇ ਗੁਰੂ ਅੰਗਦ ਦੇਵ ਦੀ ਦੁਕਾਨ ਤੇ ਚਲੇ ਗਿਆ, ਭਾਈ ਲਹਿਣੇ ਦੀ ਦੁਕਾਨ ਤੇ ਚਲੇ ਗਿਆ। ਉਦੋਂ ਭਾਈ ਲਹਿਣਾ ਜੀ ਸਨ, ਅਜੇ ਗੁਰੂ ਨਹੀਂ ਸਨ ਬਣੇ। ਭਾਈ ਲਹਿਣੇ ਦੀ ਦੁਕਾਨ ਤੇ ਜਾ ਕੇ ਸੌਦਾ ਮੰਗਿਆ, ਸੋ ਜਿਹੜੇ ਪੈਸੇ ਹੱਥ ਵਾਲੇ ਦਿੱਤੇ। ਜਿਸ ਵੇਲੇ ਭਾਈ ਲਹਿਣਾ ਨੇ ਪੈਸੇ ਵੇਖੇ ਕਿ ਇੰਨੇ ਦਾ ਤੇ ਸੌਦਾ ਇਹਦਾ ਪੂਰਾ ਆਉਣਾ ਨਹੀਂ, ਉਸਨੇ ਆਟਾ ਵੀ ਵੱਧ ਪਾਤਾ, ਹੋਰ ਵੀ ਜਿਹੜਾ ਸਮਾਨ ਲੈਣਾ ਸੀ ਉਹ ਵਾਧੂ ਪਾ ਦਿੱਤਾ। ਜਿਸ ਵੇਲੇ ਨਿਗਾਹ ਮਾਰੀ ਭਾਈ ਸ਼ੀਂਹ ਨੇ, ਕਹਿਣ ਲੱਗਾ, ਮਹਾਂਪੁਰਸ਼ੋ ਇਹ ਕੀ ਕਰਦੇ ਹੋ? ਗੱਲ ਸੁਣਾਉਣ ਲੱਗੇ, ਜਿਹੜੇ ਗੁਰੂ ਦੀ ਕਿਰਪਾ ਦੇ ਨਾਲ, ਗੁਰੂ ਦੀ ਰਹਿਮਤ ਦੇ ਨਾਲ, ਗੁਰੂ ਦੇ ਹੁਕਮ ਦੇ ਵਿੱਚ ਚੱਲਦੇ ਨੇ ਪਿਆਰਿਓ, ਲਾਲਚ ਨਹੀਂ ਕਰਦੇ। ਕਹਿਣ ਲੱਗਾ ਕਿ ਤੂੰ ਸਿੱਧਾ ਪਾਣੀ ਮੈਨੂੰ ਵੱਧ ਪਾਈ ਜਾਂਦਾ, ਮੇਰੇ ਪੈਸੇ ਇੰਨੇ ਤੈਨੂੰ ਨਹੀਂ ਦਿੱਤੇ। ਤੇ ਕਹਿਣ ਲੱਗਾ ਭਾਈ ਲਹਿਣਾ ਜੀ, ਭਾਈ ਸੀਹਾਂ, ਪਤਾ ਤੇ ਮੈਨੂੰ ਵੀ ਹੈ ਕਿ ਤੂੰ ਪੈਸੇ ਪੂਰੇ ਨਹੀਂ ਦਿੱਤੇ, ਪਰ ਮੈਨੂੰ ਇਹ ਵੀ ਪਤਾ ਹੈ ਇੱਕ ਛੋਟਾ ਜਿਹਾ ਬੱਚਾ ਹੈ ਤੇਰੇ ਘਰ ਦੇ ਵਿੱਚ ਤੇ ਘਰ ਵਾਲੀ ਉਹਨਾਂ ਵੀ ਪ੍ਰਸ਼ਾਦਾ ਛਕਣਾ ਹੈ, ਤੇ ਜਿੰਨਾ ਤੂੰ ਪੈਸਾ ਲਿਆ ਓਨੇ ਨਾਲ ਤੇ ਪੂਰਾ ਹੀ ਨਹੀਂ ਆਉਣਾ। ਸੋਚੀਂ ਪੈ ਗਿਆ। ਕਹਿਣ ਲੱਗਾ ਨਹੀਂ, ਜਿਤਨਾ ਬਣਦਾ ਹੈ ਓਨਾ ਹੀ ਲੈਣਾ, ਮੈਂ ਉਦੋਂ ਵੱਧ ਨਹੀਂ ਲੈਣਾ। ਸੋ ਪਿਆਰਿਓ, ਅਖੀਰ ਭਾਈ ਲਹਿਣਾ ਜੀ ਨੂੰ ਜਿਹੜਾ ਵਾਧੂ ਸੌਦਾ ਸੀ ਉਹ ਕੱਢਣਾ ਪਿਆ। ਜਿਤਨੇ ਪੈਸੇ ਬਣਦੇ ਸੀ ਓਨਾ ਸੌਦਾ ਲਿਆ ਔਰ ਲੈ ਕੇ ਜਿਸ ਵੇਲੇ ਪਿਆਰਿਓ ਘਰ ਆਇਆ ਤੇ ਉਸ ਆਟੇ ਦੇ ਤਿੰਨ ਫੁਲਕੇ ਬਣੇ, ਤਿੰਨ।
ਹੁਣ ਉਸ ਵੇਲੇ ਭਾਈ ਲਹਿਣਾ ਜੀ ਨੇ ਫਟਾਫਟ ਦੁਕਾਨ ਬੰਦ ਕੀਤੀ ਤੇ ਕਹਿਣ ਲੱਗਾ, ਜਾ ਕੇ ਵੇਖ ਕੇ ਆਈਏ ਕਿ ਭਾਈ ਸੀਹਾਂ ਆਪਦਾ ਕਿਵੇਂ ਗੁਜ਼ਾਰਾ ਕਰਦਾ, ਕਿਸ ਤਰੀਕੇ ਨਾਲ ਅੱਜ ਇਹ ਆਪਣਾ ਨਿਰਵਾਹ ਕਰਦੇ ਨੇ, ਕਿਵੇਂ ਗੁਰੂ ਦਾ ਸ਼ੁਕਰਾਨਾ ਕਰਦੇ ਨੇ। ਜਾ ਕੇ ਕੰਧ ਦੇ ਓਹਲੇ ਬਾਹਰ ਖਲੋ ਗਿਆ ਤੇ ਖਲੋ ਕੇ ਪਿਆਰੇ ਜਦੋਂ ਵੇਖਿਆ, ਤਿੰਨ ਫੁਲਕੇ ਤਿਆਰ ਕੀਤੇ ਨੇ। ਤਿੰਨ ਫੁਲਕੇ ਤਿਆਰ ਕੀਤੇ। ਇੰਨੇ ਚਿਰ ਨੂੰ ਪਰਮਾਤਮਾ ਦਾ ਰੂਪ, ਪਰਮਾਤਮਾ ਖੁਦ ਇੱਕ ਸਾਧੂ ਦੇ ਰੂਪ ਚ ਆ ਗਿਆ। ਆਣ ਕੇ ਆਵਾਜ਼ ਦਿੱਤੀ, ਭਾਈ ਜੀ ਸਤ ਬਚਨ ਜੀ ਲੰਘਿਓ, ਦੱਸੋ ਸੇਵਾ। ਕਹਿੰਦੇ ਪ੍ਰਸ਼ਾਦਾ ਛਕਣਾ ਹੈ। ਤਿੰਨ ਜੀ ਤਿੰਨ ਫੁਲਕੇ। ਸਤਨਾਮ ਕਹਿ ਕੇ, ਵਾਹਿਗੁਰੂ ਕਹਿ ਕੇ ਇੱਕ ਪ੍ਰਸ਼ਾਦਾ ਉਹਦੇ ਹੱਥਾਂ ਤੇ ਰੱਖ ਦਿੱਤਾ ਹੈ। ਉਹ ਪ੍ਰਸ਼ਾਦਾ ਛਕਣ ਲੱਗ ਗਿਆ, ਦੋ ਫੁਲਕੇ ਰਹਿ ਗਏ ਨੇ। ਤੇ ਫਿਰ ਭਾਈ ਸੀਹਾਂ ਘਰ ਵਾਲੀ ਨੂੰ ਕਹਿਣ ਲੱਗਾ, ਭਲੀਏ ਲੋਕੇ, ਇਹ ਪ੍ਰਸ਼ਾਦੇ ਤੂੰ ਛਕ ਲਾ, ਜੇ ਛਕੇਂਗੀ ਤੇ ਬੱਚੇ ਵਾਸਤੇ ਦੁੱਧ ਉਤਰੇਗਾ ਤੇ ਬੱਚਾ ਦੁੱਧ ਪੀਵੇਗਾ, ਨਹੀਂ ਤੇ ਬੱਚਾ ਵੀ ਭੁੱਖਾ ਰਹੇਗਾ। ਦੋਵਾਂ ਦੀ ਆਪਸ ਵਿੱਚ ਲੜਾਈ ਹੁੰਦੀ ਹੈ ਮਿੱਠੀ ਮਿੱਠੀ। ਉਹ ਕਹਿੰਦੀ ਹੈ, ਨਹੀਂ ਸੁਆਮੀ, ਜੇ ਤੂੰ ਵੱਢ ਕੇ ਨਾ ਲਿਆਉਂ ਲੱਕੜਾਂ, ਫੁਲਕਾ ਖਾਵੇਂਗਾ, ਤੁਰਨ ਜੋਗਾ ਹੋਵੇਂਗਾ, ਪ੍ਰਸ਼ਾਦਾ ਛਕੇਂਗਾ, ਬਾਹਰੋਂ ਲਿਆਵੇਂਗਾ, ਜੇ ਲਿਆਵੇਂਗਾ ਤੇ ਖਾਵਾਂਗੇ ਕਿੱਥੋਂ? ਅਜੇ ਉਹਨਾਂ ਦੀ ਇਹ ਕੈਸ ਕੈਸ ਚੱਲ ਹੀ ਰਹੀ ਸੀ ਪਿਆਰਿਓ। ਓਨੇ ਚਿਰ ਨੂੰ ਸਾਧੂ ਕਹਿਣ ਲੱਗਾ, ਪ੍ਰਸ਼ਾਦਾ ਬੜਾ ਅੰਮ੍ਰਿਤਮਈ ਹੈ, ਜੇ ਇੱਕ ਹੋਰ ਹੋਵੇ। ਇੱਕ ਪ੍ਰਸ਼ਾਦੇ ਦੀ ਮੰਗ ਹੋਰ ਕਰ ਲਈ। ਪਿਆਰਿਓ, ਸੱਤ ਕਹਿ ਕੇ ਭਾਈ ਸੀਹਾਂ ਨੇ ਇੱਕ ਪ੍ਰਸ਼ਾਦਾ ਹੋਰ ਦਿੱਤਾ। ਹੁਣ ਇੱਕ ਰਹਿ ਗਿਆ। ਹੁਣ ਘਰੇ ਫਿਰ ਵਿਚਾਰ ਇਹੀ ਚੱਲਦੀ ਏ, ਅੱਧਾ ਅੱਧਾ ਛਕ ਲਈਏ। ਜਿਸ ਵੇਲੇ ਅੱਧੇ ਅੱਧੇ ਵਾਲੀ ਗੱਲ ਪਿਆਰਿਓ ਚੱਲੀ, ਓਨੇ ਚਿਰ ਨੂੰ ਸਾਧੂ ਨੇ ਉਹੀ ਪ੍ਰਸ਼ਾਦਾ ਛਕ ਲਿਆ। ਕਹਿਣ ਲੱਗੇ, ਅੱਜ ਤਾਂ ਡਾਢੀ ਭੁੱਖ ਲੱਗੀ ਹੈ, ਪਤਾ ਨਹੀਂ ਕਿੱਥੇ ਪ੍ਰਸ਼ਾਦੇ ਤੁਰੇ ਜਾਂਦੇ। ਇੱਕ ਪ੍ਰਸ਼ਾਦਾ ਜਿਹੜਾ ਰਹਿ ਗਿਆ ਸੀ ਭਾਈ, ਉਹ ਵੀ ਉਹਨਾਂ ਨੇ ਉਸ ਸਾਧੂ ਨੂੰ ਛਕਾਤਾ। ਤੇ ਭਾਈ ਲਹਿਣਾ ਗੁਰੂ ਅੰਗਦ ਦੇਵ ਜੀ ਕੰਧ ਤੇ ਖੜੋਤੇ, ਅੱਖਾਂ ਦੇ ਵਿੱਚੋਂ ਨੀਰ ਵਗ ਆਇਆ। ਬੜੀ ਬੇਬਲਤਾ ਵਿੱਚ ਆ ਗਏ ਨੇ। ਕਹਿਣ ਲੱਗੇ, ਕਮਾਲ ਦੀ ਗੱਲ, ਐਸੇ ਸਿਦਕੀ ਸਿੱਖ ਆਪ ਭੁੱਖ ਨਾਲ ਡਿੱਗਦੇ ਫਿਰਦੇ ਨੇ, ਆਪ ਲੜਦੇ ਨੇ ਕਿ ਬੱਚਾ ਭੁੱਖਾ ਹੈ ਤੂੰ ਖਾ ਲਾ, ਮੈਂ ਭੁੱਖਾ ਰਹਿ ਨੂੰ ਕੋਈ ਗੱਲ ਨਹੀਂ, ਤੇ ਦੂਜੇ ਬੰਨੇ ਸੇਵ ਕਮਾ ਰਹੇ ਆ। ਹੈਂ, ਕਿੱਡੀ ਵੱਡੀ ਗੱਲ ਹੈ, ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ। ਪਿਆਰਿਓ, ਐਸੇ ਸਿਦਕੀ ਸਿੱਖ ਹੁੰਦੇ ਨੇ। ਤੇ ਜਿਸ ਵੇਲੇ ਲਹਿਣਾ ਜੀ ਬਾਹਰੋਂ ਹੀ ਵੇਖ ਕੇ ਮੁੜ ਗਏ, ਔਰ ਫਿਰ ਉਹ ਭਾਈ ਸੀਹਾਂ ਆਪਣੇ ਕੰਮਕਾਰ ਤੇ ਨਿਕਲਿਆ, ਉਸੇ ਤਰ੍ਹਾਂ ਹੀ ਭੁੱਖਣ ਭਾਣਾ। ਪਰ ਸ਼ਾਮਾਂ ਨੂੰ ਜਦੋਂ ਘਰੇ ਆਣ ਕੇ ਵੇਖਿਆ ਤੇ ਕਿਸੇ ਚੀਜ਼ ਦੀ ਤੋੜ ਹੀ ਨਹੀਂ।
ਕਿਉਂਕਿ ਪਰਮਾਤਮਾ ਨੇ ਸਾਰੀਆਂ ਬਖਸ਼ਿਸ਼ਾਂ ਪੂਰੀਆਂ ਕਰ ਦਿੱਤੀਆਂ। ਇਸੇ ਤਰ੍ਹਾਂ ਹੀ ਪਿਆਰਿਓ, ਇੱਕ ਗੁਰਮੁਖ ਪਿਆਰਾ ਆਪਣੇ ਘਰ ਦੇ ਵਿੱਚ ਗੁਜ਼ਰਾਨ ਇਸੇ ਤਰ੍ਹਾਂ ਹੀ ਕਰਦਾ ਹੈ। ਕਿਸੇ ਲਾਲੇ ਨੇ ਪ੍ਰਸ਼ਾਦਾ ਵਰਜ ਲਿਆ ਤੇ ਆ ਕੇ ਅਲਖ ਜਗਾਈ, ਕਹਿਣ ਲੱਗਾ, ਭਾਈ ਸਵੇਰੇ ਪ੍ਰਸ਼ਾਦਾ ਸਾਡੇ ਘਰ ਹੈ, ਸਿਦਕ ਵਾਲਿਆਂ ਦੀਆਂ ਗੱਲਾਂ ਸੁਣ ਲਓ। ਕਹਿਣ ਲੱਗੇ, ਭਾਗਵਾਨੇ ਵੇਖ ਪੀਪੇ ਦੇ ਵਿੱਚ ਆਟਾ ਹੈਗਾ? ਕਹਿਣ ਲੱਗੀ, ਸੁਆਮੀ ਸਵੇਰ ਜੋਗਾ ਹੈਗਾ। ਹੱਥ ਜੋੜ ਕੇ ਖੜ ਗਿਆ। ਕਹਿਣ ਲੱਗਾ, ਲਾਲਾ ਜੀ ਕਿਸੇ ਹੋਰ ਲੋੜਵੰਦ ਨੂੰ ਪ੍ਰਸ਼ਾਦਾ ਛਕਾ ਦਿਓ, ਸਾਡੇ ਘਰ ਇੱਕ ਡੰਗ ਦਾ ਹੈਗਾ। ਕਿੱਡੀ ਵੱਡੀ ਗੱਲ ਹੈ, ਕਿਤਨਾ ਆਤਮ ਵਿਸ਼ਵਾਸ ਹੈ, ਕਿਤਨਾ ਸਤਿਗੁਰੂ ਦੇ ਉੱਤੇ ਸਬਰ ਸਿਦਕ ਹੈ। ਸੋ ਪਿਆਰਿਓ, ਆਓ ਆਪਾਂ ਹੁਕਮ ਵੀ ਪੂਰਾ ਕਰੀਏ ਨਾਲ। ਮਹੱਲਾ ਤੀਜਾ, ਜਿਨ ਗੁਰਮੁਖ ਨਾਮ ਧਿਆਇਆ ਆਏ ਤੇ ਪ੍ਰਵਾਨ। ਪਿਆਰਿਓ, ਜਿਨ੍ਹਾਂ ਨੇ ਸਬਰ ਸਿਦਕ ਦੇ ਵਿੱਚ ਰਹਿ ਕੇ ਪਰਮੇਸ਼ਰ ਦਾ ਨਾਮ ਧਿਆਇਆ, ਸਿਮਰਨ ਕੀਤਾ, ਉਹਦੀ ਦਿੱਤੀ ਹੋਈ ਖਾਧੀ, ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਕਹਿੰਦੇ ਆਏ ਤੇ ਪ੍ਰਵਾਨ, ਉਹਨਾਂ ਦਾ ਆਉਣਾ ਪ੍ਰਵਾਨ ਹੋ ਗਿਆ। ਨਾਨਕ ਕੁੱਲ ਆਧਾਰੇ ਆਪਣਾ ਦਰਗਹਿ ਪਾਵੇ ਮਾਣ। ਇਸੇ ਤਰ੍ਹਾਂ ਭਾਈ ਸ਼ੀਂਹ ਵਰਗੇ ਜਿਹੜੇ ਨੇ ਆਪਣੀਆਂ ਇੱਕੀ ਕੁਲਾਂ ਤਰਾ ਲੈਂਦੇ ਨੇ ਤੇ ਦਰਗਾਹ ਦੇ ਵਿੱਚ ਵੀ ਪਿਆਰਿਓ ਬੈਠਣ ਜੋਗੀ ਜਗ੍ਹਾ ਮਿਲ ਜਾਂਦੀ ਹੈ। ਪੌੜੀ, ਗੁਰਮੁਖ ਸਖੀਆਂ ਸਿੱਖ ਗੁਰੂ ਮਿਲਾਈਆਂ। ਗੁਰੂ ਦੀ ਕਿਰਪਾ ਹੋ ਜਾਏ, ਜਿਹੜੇ ਗੁਰਮੁਖ ਨੇ, ਆਪਾਂ ਮਨਮੁਖ ਤੇ ਗੁਰਮੁਖ ਦੀ ਗੱਲ ਕੀਤੀ ਨਾ ਪਿਆਰਿਓ, ਜਿਹੜੇ ਗੁਰਮੁਖ ਨੇ, ਸਿੱਖ ਨੇ ਸਖੀਆਂ ਦਰ ਦੇ ਉੱਤੇ ਮਿਲਾਈਆਂ, ਇੱਕ ਸੇਵਕ ਗੁਰਪਾਸ ਇੱਕ ਗੁਰਕਾਰੇ ਲਾਈਆਂ। ਇੱਕ ਜਿਹੜੇ ਸੇਵਕ ਤੇ ਸਖੀਆਂ ਨੇ ਗੁਰੂ ਦੇ ਪਾਸ ਬਹਿ ਕੇ ਜੋ ਗੁਰ ਕਹੇ ਸੋਈ ਭਲ ਮਾਨੋ ਕਥਾ ਵਿਚਾਰ ਸੁਣਦੀਆਂ ਨੇ, ਤੇ ਇੱਕ ਗੁਰਕਾਰੇ ਲਾਈਆਂ, ਭਾਵ ਕਿ ਗੁਰਦੁਆਰਾ ਵਿੱਚ ਆ ਕੇ ਸੇਵਾ ਕਰਨੀ ਵੀ ਇਸੇ ਤਰ੍ਹਾਂ ਹੀ ਬਰੋਬਰ ਜੇ। ਇਹਨਾਂ ਮਨ ਦੇ ਵਿੱਚ ਰੱਖਿਆ ਜੇ। ਸੁਣਨਾ ਪਹਿਲੀ ਗੱਲ ਤੇ ਜਿਹਨੂੰ ਸੁਣਨਾ ਪਿਆਰਿਓ ਆ ਗਿਆ, ਸਭ ਤੋਂ ਵੱਡੀ ਘਾਲ ਕਮਾਈ ਉਹਦੀ ਆ, ਤੇ ਸੁਣ ਕੇ ਸਮਝਣਾ ਆ ਗਿਆ ਉਹਦੀ ਉਦੋਂ ਜ਼ਿਆਦੀ ਆ, ਤੇ ਸਮਝ ਕੇ ਗੁਰੂ ਦੇ ਕਹੇ ਤੇ ਚੱਲਣਾ ਆ ਗਿਆ ਤੇ ਪਿਆਰਿਓ ਫੇਰ ਸਾਰੀ ਗੱਲ ਬਣਨੀ ਜੇ, ਖੇਡ ਨਹੀਂ ਤੇ ਨਹੀਂ ਬਣਨੀ। ਸੋ ਅੱਗੇ ਸਤਿਗੁਰੂ ਕਹਿੰਦੇ, ਜਿਨ੍ਹਾਂ ਗੁਰ ਪਿਆਰਾ ਮਨ ਚਿੱਤ, ਤਿੰਨਾ ਭਾਉ ਗੁਰੂ ਦਵਾਈਆਂ। ਜਿਨ੍ਹਾਂ ਦੇ ਮਨ ਤੇ ਚਿੱਤ ਦੇ ਵਿੱਚ ਗੁਰੂ ਪਿਆਰਾ ਵਸਦਾ ਪਿਆਰਿਓ, ਉਹਨਾਂ ਦੇ ਉੱਤੇ ਰਹਿਮਤਾਂ ਹੋ ਗਈਆਂ। ਇੱਕ ਸੇਵਕ ਗੁਰ ਪਾਸ ਇੱਕ ਗੁਰ ਕਾਰੇ ਲਾਈਆਂ। ਇੱਕ ਸੇਵਕ ਜਿਹੜੇ ਨੇ ਉਹ ਪਾਸ ਬੈਠੇ ਨੇ ਤੇ ਇੱਕ ਕੰਮ ਕਾਰ ਕਰਦੇ ਨੇ। ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ। ਪਿਆਰਿਓ, ਤੇ ਗੁਰੂ ਸਾਹਿਬ ਜਿਹੜੇ ਨੇ ਉਹ ਸਿੱਖਾਂ ਨੂੰ, ਮਿੱਤਰਾਂ ਨੂੰ, ਪੁੱਤਰਾਂ ਨੂੰ ਤੇ ਸਾਧ ਸੰਗਤ ਨੂੰ ਇੱਕੋ ਜਿਹਾ ਪਿਆਰ ਕਰਦੇ ਨੇ। ਉਹਨਾਂ ਦੇ ਵਾਸਤੇ ਕੋਈ ਆਪਣਾ ਨਹੀਂ ਤੇ ਕੋਈ ਬੇਗਾਨਾ ਨਹੀਂ। ਗੁਰ ਸਤਿਗੁਰ ਬੋਲੋ ਸਭ ਗੁਰ ਆਖ ਗੁਰੂ ਜੀਵਾਈਆਂ। ਸਤਿਗੁਰੂ ਦੀ ਕਿਰਪਾ ਦੇ ਨਾਲ ਸਾਰੇ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਪਾਤਰ ਬਣੋ। ਗੁਰੂ ਦਰ ਤੇ ਆ ਕੇ ਸੱਚੇ ਪਾਤਸ਼ਾਹ ਦੇ ਅੰਮ੍ਰਿਤ ਬਈ ਮੋਲ ਬੋਲ ਜਿਹੜੇ ਉਹਨਾਂ ਨੂੰ ਸੁਣਿਆ ਕਰੋ ਪਿਆਰਿਓ। ਕਈ ਵਾਰੀ ਅਸੀਂ ਆਪਣੇ ਕਾਰੇ ਵਿਹਾਰੇ ਲੱਗ ਜਾਂਦੇ ਹਾਂ, ਜਿਸ ਕਰਕੇ ਅਸੀਂ ਗੁਰਬਾਣੀ ਤੋਂ ਵੀ ਵਾਂਝੇ ਰਹਿੰਦੇ ਤੇ ਅਵਗਿਆ ਵੀ ਕਰਦੇ ਹਾਂ ਪਿਆਰਿਓ, ਉਸ ਨੂੰ ਅਵਗਿਆ ਕਹਿ ਸਕਦੇ। ਗੁਰਬਾਣੀ ਚੱਲਦੀ ਹੋਵੇ, ਅਸੀਂ ਆਪਣੀ ਵਿਚਾਰ ਕਰੀਏ ਪਿਆਰਿਓ, ਉਹ ਫਿਰ ਸਤਿਗੁਰੂ ਦੇ ਦਰ ਤੇ ਪ੍ਰਵਾਨ ਨਹੀਂ ਜੀ ਹੁੰਦੀ। ਜਿਵੇਂ ਹੁਣ ਆਪਣਾ ਕੋਈ ਕੇਸ ਲੱਗਾ ਹੋਵੇ ਕਿਸੇ ਕੋਰਟ ਕਚਹਿਰੀ ਦੇ ਵਿੱਚ, ਤੇ ਪਿਆਰਿਓ ਉੱਥੇ ਜਾ ਕੇ ਹੱਥ ਜੋੜ ਕੇ ਜਿਹੜਾ ਟਾਈਮ ਦਿੱਤਾ ਹੋਵੇ ਜੱਜ ਨੇ, ਜਾ ਕੇ ਚੁੱਪ ਕਰਕੇ ਖਲੋ ਜਾਈਦਾ, ਜੋ ਕਹੇ ਸੁਣੀ ਜਾਈਦਾ। ਤੇ ਜੇ ਗੁਰਦੁਆਰੇ ਆ ਕੇ ਜੱਜਾਂ ਤੋਂ ਵੱਡਾ ਜੱਜ ਹੋਵੇ ਪਿਆਰਿਓ, ਤੇ ਉਹਦੀ ਬਾਤ ਹੀ ਨਾ ਸੁਣੀਏ, ਆਪਣੀਆਂ ਬਾਤਾਂ ਮਾਇਆ ਧਾਰੀ ਅੰਨਾ ਬੋਲਾ ਸ਼ਬਦ ਨਾ ਸੁਣਈ ਬੋਲ ਝੋਲਾ, ਤੇ ਪਿਆਰਿਓ ਫਿਰ ਉਹੋ ਜਿਹੀਆਂ ਬਰਕਤਾਂ ਸਾਨੂੰ ਮਿਲ ਜਾਂਦੀਆਂ। ਤੇ ਤਾਂ ਕਰਕੇ ਪਹਿਲਾਂ ਬਚਨ ਕੀਤਾ ਸੀ ਕਿ ਗੁਰਮੁਖ ਕੌਣ ਤੇ ਮਨਮੁਖ ਕੌਣ। ਗੁਰਮੁਖ ਉਹ ਜਿਹੜਾ ਗੁਰੂ ਦੀ ਮੱਤ ਤੇ ਚੱਲੇ। ਵੀਹ ਪੱਚੀ ਮਿੰਟ ਦਾ ਸਮਾਂ ਜਿਹੜਾ ਹੁੰਦਾ ਨਾ, ਜਦੋਂ ਗੁਰਦੁਆਰਾ ਸਾਹਿਬ ਵਿਖੇ ਆਈਏ ਪਿਆਰਿਓ, ਉਹ ਪੰਦਰਾਂ ਕੁ ਮਿੰਟ ਸੋਲਾਂ ਸਤਾਰਾਂ ਮਿੰਟ ਦੀ ਕਥਾ ਵਿਚਾਰ ਹੁੰਦੀ ਹੈ। ਜੇ ਇਸ ਨੂੰ ਹੀ ਅਸੀਂ ਹਿਰਦੇ ਵਿੱਚ ਵਸਾ ਲਈਏ, ਸਾਡੀ ਕਾਇਆ ਪਲਟ ਹੋ ਸਕਦੀ ਹੈ, ਸਾਡਾ ਆਉਣਾ ਸਫਲਾ ਹੋ ਸਕਦਾ ਹੈ। ਸੋ ਪਿਆਰਿਓ, ਇਸੀ ਧੰਨਤਾ ਦੇ ਯੋਗ ਪਰਿਵਾਰ ਭਾਈ ਸੁਖਵੰਤ ਸਿੰਘ ਜੀ, ਜਿਨ੍ਹਾਂ ਨੇ ਗੁਰੂ ਦਾ ਓਟ ਆਸਰਾ ਲਿਆ, ਔਰ ਜਿਸ ਵੇਲੇ ਆਸਰਾ ਲਿਆ ਸਤਿਗੁਰੂ ਦਾ, ਤੇ ਪਿਆਰਿਓ ਉਹਨਾਂ ਦੀਆਂ ਸਾਰੀਆਂ ਮਨ ਦੀਆਂ ਭਾਵਨਾਵਾਂ ਸੰਪੂਰਨ ਕੀਤੀਆਂ, ਸ਼ੁਕਰਾਨਾ ਕੀਤਾ ਗੁਰੂ ਦਰ ਤੇ ਆਣ ਕੇ। ਸਤਿਗੁਰੂ ਸੱਚੇ ਪਾਤਸ਼ਾਹ ਘੜ ਘੜ ਕੇ ਅੰਤਰ ਕੀ ਜਾਣ, ਭਲੇ ਬੁਰੇ ਕੀ ਪੀਰ ਪਛਾਨਤ। ਧੰਨਤਾ ਦੇ ਯੋਗ ਹੈ ਪਰਿਵਾਰ ਜਿਨ੍ਹਾਂ ਨੇ ਸੁਖਮਨੀ ਸਾਹਿਬ ਦੇ ਪਾਠ ਅੰਮ੍ਰਿਤ ਵੇਲੇ ਕਰਵਾਏ। ਔਰ ਸਮੂਹ ਸਾਧ ਸੰਗਤ ਜੀ, ਆਪ ਜੀ ਦਾ ਵੀ ਤਹਿ ਦਿਲੋਂ ਧੰਨਵਾਦ ਜਿਹੜੇ ਗੁਰੂ ਦਰ ਤੇ ਆਣ ਕੇ ਹਾਜ਼ਰੀਆਂ ਭਰਦੇ ਹੋ। ਸਤਿਗੁਰੂ ਸੱਚੇ ਪਾਤਸ਼ਾਹ ਸਮੂਹ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਦੁੱਖਾਂ ਕਲੇਸ਼ਾਂ ਦਾ ਨਾਸ, ਭਜਨ ਬਾਣੀ ਦਾ ਪ੍ਰਤਾਪ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਰਨ, ਔਰ ਇਸੇ ਤਰ੍ਹਾਂ ਹੀ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ਣ, ਗੁਰਦੁਆਰਾ ਸਾਹਿਬ ਵਿਖੇ ਆਉਣ ਦੀ ਆਗਿਆ ਬਖਸ਼ਿਸ਼ ਕਰਨ। ਸੋ ਆਓ ਜੀ ਗੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।